ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਤਸਵੀਰਾਂ ਤੁਹਾਡੇ ਨਾਲ ਫੋਰਟਿਸ ਦੇ ਹਸਪਤਾਲ ਦੇ ਅੰਦਰੋਂ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੱਸਦੀ ਹੈ ਕਿ ਪੰਜਾਬੀ ਗਾਇਕ Rajvir Jawanda ਨੂੰ ਐਡਮਿਟ ਕਰਵਾਇਆ ਗਿਆ। Rajvir Jawanda, ਜਿਨ੍ਹਾਂ ਦਾ 3 ਦਿਨ ਪਹਿਲਾਂ ਹੀ ਇੱਕ ਭਿਆਨਕ ਐਕਸੀਡੈਂਟ ਸਵੇਰ ਸਾਰ 8:45 ਵਜੇ ਦੇ ਕਰੀਬ ਹੁੰਦਾ ਹੈ, ਬੱਦੀ ਵਾਲੀ ਸਾਈਡ ਜਾ ਰਹੇ ਹੁੰਦੇ ਆ, ਜਿਸ ਦੌਰਾਨ ਦੋ ਸਾਨ ਆਪਸ 'ਚ ਭਿੜਦੇ ਆ ਤੇ ਬਲੈਰੋ ਗੱਡੀ ਦੇ ਨਾਲ ਟਕਰਾ ਕੇ ਐਕਸੀਡੈਂਟ ਹੁੰਦਾ ਹੈ। ਕਾਫੀ ਭਿਆਨਕ ਐਕਸੀਡੈਂਟ ਸੀਗਾ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਦੱਸਿਆ ਗਿਆ ਕਿ ਉਹਨਾਂ ਦੇ ਬ੍ਰੇਨ ਦੇ ਵਿੱਚ ਵੀ ਸੱਟ ਲੱਗੀ ਹੈ ਤੇ ਨਾਲ ਦੀ ਨਾਲ ਸਪਾਈਨਲ ਇੰਜਰੀਜ਼ ਵੀ ਜੋ ਆ ਗਾਇਕ ਨੂੰ ਆਈਆਂ ਨੇ, ਜਿਸ ਤੋਂ ਬਾਅਦ ਇਹ ਵੀ ਕਿਹਾ ਗਿਆ ਸੀਗਾ ਕਿ ਉਹਨਾਂ ਦੀ ਹਾਲਤ ਜੋ ਆ ਕਾਫੀ ਜ਼ਿਆਦਾ ਨਾਜ਼ੁਕ ਹੈ, ਜਿਸ ਤੋਂ ਬਾਅਦ ਹਰ ਕੋਈ ਅਰਦਾਸ ਕਰ ਰਿਹਾ ਸੀ। ਪੰਜਾਬੀ ਕਲਾਕਾਰਾਂ ਦਾ ਇੱਥੇ ਇੱਕ ਵੱਡਾ ਇਕੱਠ ਦੇਖਣ ਨੂੰ ਮਿਲਿਆ, ਉਹ ਚਾਹੇ ਰਣਜੀਤ ਬਾਵਾ ਹੋਣ, ਐਮੀ ਵਿਰਕ ਹੋਣ, ਗਿੱਪੀ ਗਰੇਵਾਲ ਹੋਣ, ਨੀਰੂ ਬਾਜਵਾ ਹੋਣ, ਬਹੁਤ ਸਾਰੇ ਕਲਾਕਾਰ ਇੱਥੇ ਲਗਾਤਾਰ ਪਹੁੰਚ ਰਹੇ ਸੀਗੇ। ਸੀਐਮ ਭਗਵੰਤ ਮਾਨ ਸਾਹਿਬ ਵੀ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਉਹਨਾਂ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ। ਪਰਿਵਾਰਿਕ ਮੈਂਬਰਾਂ ਦੇ ਵੱਲੋਂ ਵੀ ਲਗਾਤਾਰ ਇੱਥੇ ਹੀ ਨੇ ਤੇ ਉਹਨਾਂ ਦੇ ਵੱਲੋਂ ਵੀ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਪਰਿਵਾਰਿਕ ਮੈਂਬਰ ਹੀ ਨਹੀਂ, ਪੂਰਾ ਪੰਜਾਬ, ਉਹਨਾਂ ਦੇ ਫੈਨਸ, ਪੰਜਾਬੀ ਕਲਾਕਾਰ, ਹਰ ਕੋਈ ਉਹਨਾਂ ਦੇ ਲਈ ਅਰਦਾਸ ਕਰ ਰਿਹਾ ਕਿ Rajvir Jawanda ਜਲਦ ਤੋਂ ਜਲਦ ਠੀਕ ਹੋਣ। ਤੇ ਦੱਸ ਦਈਏ ਕਿ ਕੱਲ੍ਹ ਦੇ ਦਿਨ ਇਹ ਖਬਰਾਂ ਆਈਆਂ ਸੀਗੀਆਂ ਕਿ Rajvir Jawanda ਦੀ ਸਿਹਤ ਦੇ ਵਿੱਚ ਬਹੁਤ ਮਾਈਨਰ ਪਰ ਸੁਧਾਰ ਹੋ ਰਿਹਾ, ਕਿਉਂਕਿ ਪਹਿਲੇ ਦਿਨ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਸੀ। ਹਾਲਾਂਕਿ ਹਾਲੇ ਵੀ ਹਾਲਤ ਜੋ ਹੈ ਨਾਜ਼ੁਕ ਹੀ ਹੈ, ਵੈਂਟੀਲੇਟਰ ਦੇ ਉੱਤੇ ਨੇ, ਪਰ ਸਿਹਤ ਦੇ ਵਿੱਚ ਹਲਕਾ ਫੁਲਕਾ ਸੁਧਾਰ ਆਇਆ, ਜਿੱਥੇ ਉਹਨਾਂ ਨੇ ਕਿਹਾ ਗਿਆ ਕਿ ਮੈਡੀਸਿਨਸ ਨੂੰ ਵੀ ਮਾਈਨਰ ਕਰ ਦਿੱਤਾ ਗਿਆ। ਤੇ ਉੱਥੇ ਹੀ ਜੇਕਰ ਕਲਾਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਅੰਦਰ ਕਿਹਾ ਜਾ ਰਿਹਾ ਕਿ ਕੁਲਵਿੰਦਰ ਵਿੱਲਾ, ਰਣਜੀਤ ਬਾਵਾ, ਦੇਸੀ ਕਰੂ ਵਾਲੇ ਤੇ ਹੋਰ ਕਾਫੀ ਕੁਝ ਕਲਾਕਾਰ ਮੌਜੂਦ ਹੈਗੇ ਆ, ਪਰਿਵਾਰਿਕ ਮੈਂਬਰ ਵੀ ਮੌਜੂਦ ਹੈ, ਫੈਨਸ ਵੀ ਪਹੁੰਚ ਰਹੇ ਆ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਸੀਗਾ ਕਿ ਜਦੋਂ ਉਹਨਾਂ ਦੇ ਮਾਤਾ ਜੀ ਦੇ ਵੱਲੋਂ ਉਹਨਾਂ ਦੇ ਸਿਰ ਨੂੰ ਪਲੋਸਿਆ ਗਿਆ ਤਾਂ ਉਸ ਵੇਲੇ Rajvir Jawanda ਦੀ ਅੱਖਾਂ ਦੇ ਵਿੱਚੋਂ ਹੰਝੂ ਵੀ ਆਏ ਸੀਗੇ। ਤਾਂ ਡਾਕਟਰਾਂ ਦਾ ਕਹਿਣਾ ਕਿ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਮਹਿਸੂਸ ਵੀ ਕਰ ਰਹੇ ਨੇ ਤੇ ਹਰ ਕੋਈ ਉਹਨਾਂ ਦੇ ਫੈਨਸ ਵੀ ਪਹੁੰਚ ਰਹੇ ਆ। ਤਸਵੀਰਾਂ ਉਦੋਂ ਵੀ ਸਾਹਮਣੇ ਆਈਆਂ ਸੀ ਜਦੋਂ ਉਹਨਾਂ ਦੀ ਇੱਕ ਫੈਨ ਕਾਫੀ ਜ਼ਿਆਦਾ ਇਮੋਸ਼ਨਲ ਰੋਂਦਿਆਂ ਹੋਇਆ ਇੱਥੇ ਪਹੁੰਚੀ ਸੀਗੀ ਤੇ ਉਹਨਾਂ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਸੀਗੀ। ਤਾਂ ਉੱਥੇ ਇੱਕ ਫੈਨ ਉਹਨਾਂ ਦਾ ਸੀਗਾ ਜੋ ਅੰਬ ਸਾਹਿਬ ਗੁਰਦੁਆਰਾ ਦੇ ਵਿੱਚੋਂ ਅਰਦਾਸ ਕਰਕੇ ਨੰਗੇ ਪੈਰੀ ਫੋਰਟਿਸ ਦੇ ਵਿੱਚ ਪਹੁੰਚਿਆ ਸੀਗਾ ਤਾਂ ਜੋ Rajvir Jawanda ਠੀਕ ਹੋ ਜਾਣ। Rajvir Jawanda, ਜਿਨ੍ਹਾਂ ਨੂੰ ਬਾਈਕ ਰਾਈਡਿੰਗ ਦਾ ਬਹੁਤ ਸ਼ੌਂਕ ਹੈ, ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਉੱਤੇ ਇਹੀ ਤਸਵੀਰਾਂ ਵੇਖੀਆਂ ਸੀ ਜਿੱਥੇ ਉਹ ਪਹਾੜਾਂ ਦੇ ਵਿੱਚ ਘੁੰਮਦਿਆਂ ਹੋਇਆਂ ਔਰ ਉਸ ਚੀਜ਼ ਨੂੰ ਇੰਜੋਏ ਕਰਦਿਆਂ ਹੋਇਆ ਨਜ਼ਰ ਆ ਰਹੇ ਸੀਗੇ। ਤਾਂ ਇਸੇ ਕਰਕੇ ਉਹ ਬੱਦੀ ਗਏ ਸੀਗੇ ਇਹਨਾਂ ਚੀਜ਼ਾਂ ਨੂੰ ਇੰਜੋਏ ਕਰਨ, ਪਰ ਉੱਥੇ ਹੀ ਉਹਨਾਂ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ। ਪਰ ਹੁਣ ਹਰ ਕੋਈ ਅਰਦਾਸਾਂ ਕਰ ਰਿਹਾ ਤੇ ਇਹਨਾਂ ਅਰਦਾਸਾਂ ਦਾ ਅਸਰ ਜੋ ਆ ਕਿਤੇ ਨਾ ਕਿਤੇ ਦੇਖਦਾ ਹੋਇਆ ਔਰ ਦਿਸਦਾ ਹੋਇਆ ਵੀ ਨਜ਼ਰ ਆ ਰਿਹਾ। ਸੋ ਫੋਰਟਿਸ ਦੇ ਬਾਹਰ ਅਸੀਂ ਖੜੇ ਹਾਂ, ਲਗਾਤਾਰ ਪੰਜਾਬੀ ਕਲਾਕਾਰ Rajvir Jawanda ਨੂੰ ਮਿਲਣ ਆ ਰਿਹਾ, ਕਿਉਂਕਿ 3 ਦਿਨ ਪਹਿਲਾਂ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਸੀ, ਬੱਦੀ ਜਾ ਰਹੇ ਸੀਗੇ, ਉਸੇ ਦੌਰਾਨ ਦੋ ਸਾਨ ਜਦੋਂ ਭਿੜਦੇ ਆਪਸ ਦੇ ਵਿੱਚ ਤਾਂ ਇਸੇ ਦੌਰਾਨ ਉਹਨਾਂ ਦਾ ਇੱਕ ਐਕਸੀਡੈਂਟ ਹੁੰਦਾ, ਜਿਸ ਕਰਕੇ ਉਹਨਾਂ ਨੂੰ ਫੋਰਟਿਸ ਦੇ ਵਿੱਚ ਭਰਤੀ ਕਰਵਾਇਆ ਗਿਆ ਸੀਗਾ। ਪੰਜਾਬੀ ਕਲਾਕਾਰ ਲਗਾਤਾਰ ਆ ਰਹੇ ਤੇ ਇਸ ਵਕਤ ਸਾਡੇ ਨਾਲ ਰਾਈਟਰ ਪੱਟੀ ਪੜੀਵਾਲਾ ਜੀ ਮੌਜੂਦ ਹੈ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਸੋ ਤੁਸੀਂ ਅੰਦਰ ਜਾ ਕੇ ਆਏ ਹੋ, ਮਿਲ ਕੇ ਆਏ ਹੋ, Rajvir Jawanda ਨੂੰ ਦੇਖਿਆ ਤੁਸੀਂ ਅੰਦਰ?
ਨਹੀਂ ਜੀ, ਹਲੇ ਕਿਉਂਕਿ ਡਾਕਟਰ ਉਹਦੇ ਤੇ ਆਪਣੇ ਟੂਰ ਤੇ ਨੇ, ਡਾਕਟਰ ਸਾਰੇ ਚੈੱਕ ਕਰ ਰਹੇ ਨੇ ਤੇ ਸਾਰੇ ਥੱਲੇ ਬੈਠੇ ਨੇ, ਮਾਤਾ ਜੀ ਵੀ ਥੱਲੇ ਬੈਠੇ ਨੇ ਤੇ ਹੋਰ ਵੀ ਜਿਹੜੇ ਸਟਾਰ ਆਏ ਹੋਏ ਨੇ ਸਾਡੇ ਗਾਇਕ ਕਲਾਕਾਰ, ਉਹ ਵੀ ਥੱਲੇ ਬੈਠੇ ਨੇ। ਸੋ ਗੱਲਬਾਤ ਇਹੀ ਹੋਈ ਹੈ ਕਿ ਰਾਤ ਦਾ, ਕੱਲ੍ਹ ਦਾ ਰਾਤੀ ਹੁਣ ਜਿਹੜਾ ਹੋਰ ਸਾਨੂੰ ਜਿਹੜਾ ਚੰਗੀ ਖਬਰ ਮਿਲੀ ਹੈ ਸਾਨੂੰ ਅੰਦਰ ਜਾ ਕੇ, ਇਹੀ ਹੈ ਕਿ ਉਹਨਾਂ ਦੇ ਜਿਹੜਾ ਵੈਂਟੀਲੇਟਰ ਦੇ ਪੁਆਇੰਟ ਸੀ ਉਹ ਘਟਾਏ ਗਏ ਨੇ, ਮਤਲਬ ਆਕਸੀਜਨ ਦਾ ਜਿਹੜਾ ਲੈਵਲ ਆ, ਫਲੋ ਜਿਹੜਾ ਸਹੀ ਹੋਣਾ ਸ਼ੁਰੂ ਹੋ ਗਿਆ। ਤੇ ਜਦੋਂ ਹੌਲੀ ਹੌਲੀ ਕਰਕੇ ਵੈਂਟੀਲੇਟਰ ਦੇ ਪੁਆਇੰਟ ਘਟਾਉਂਦੇ ਜਾਣਗੇ ਤਾਂ ਫਿਰ ਨਾਰਮਲ ਜਦੋਂ ਉਹਨਾਂ ਦੀ ਆਕਸੀਜਨ ਬ੍ਰੇਨ ਨੂੰ ਜਾਣੀ ਸ਼ੁਰੂ ਹੋ ਜਾਏਗੀ। ਤੇ ਹੋਰ ਵੀ ਜਿਹੜਾ ਉਹਨਾਂ ਨੇ ਟੈਸਟ ਵਗੈਰਾ ਵੀ ਹੋਏ ਨੇ ਜਾਂ MRI ਹੋਈ ਹੈ, ਉਹਦੇ ਵਿੱਚ ਵੀ ਜਿਹੜੇ ਪਹਿਲੇ ਦਿਨ ਲੱਗ ਰਿਹਾ ਸੀ ਰਾਤ ਨੂੰ ਜਿਸ ਤਰ੍ਹਾਂ ਦੀ ਉਮੀਦ ਆਈ ਸੀ ਕਿ ਬਹੁਤ ਖਤਰਨਾਕ ਸੱਟ ਲੱਗੀ ਹੈ ਤੇ ਬ੍ਰੇਨ ਡੈਡ, ਉੱਦਾਂ ਦਾ ਉਹਦੇ ਵਿੱਚੋਂ ਅਸੀਂ ਮਤਲਬ ਲੱਗਦਾ ਕਿ ਜਿਹੜੀਆਂ ਦੁਆਵਾਂ ਦੁਨੀਆ ਨੇ ਕੀਤੀਆਂ ਨੇ, ਸਾਰੇ ਪੰਜਾਬੀਆਂ ਨੇ ਪੂਰੇ ਵਰਲਡ 'ਚ ਦੁਆਵਾਂ ਕੀਤੀਆਂ, ਉਹਦੇ ਕਰਕੇ ਜਿਹੜਾ ਕਾਫੀ ਜ਼ਿਆਦਾ ਅਸਰ ਹੋਇਆ ਉਹਨਾਂ ਦੁਆਵਾਂ ਦਾ ਕਿ ਉਹਨਾਂ ਦੀ ਹਾਲਤ ਜਿਹੜੀ ਆ ਹੁਣ point by point, point by point ਜਿਹੜੀ ਠੀਕ ਹੁੰਦੀ ਜਾ ਰਹੀ ਹੈ।
ਅਰਦਾਸਾਂ ਦਾ ਮੁੱਲ ਪੈ ਗਿਆ।
ਬਿਲਕੁਲ ਜੀ, ਸੁਧਾਰ ਹੁੰਦਾ ਜਾ ਰਿਹਾ ਬਿਲਕੁਲ ਜੀ।
ਜੀ, ਸੋ ਤੁਸੀਂ ਜਦੋਂ ਅੰਦਰ ਗਏ ਹੋ, ਪਰਿਵਾਰਿਕ ਮੈਂਬਰਾਂ ਦੇ ਨਾਲ ਕੀ ਕੁਝ ਗੱਲਬਾਤ ਹੋਈ ਉਹਨਾਂ ਦੀ?
ਜੀ, ਮਾਤਾ ਜੀ ਨੂੰ ਮਿਲਿਆ। ਮਾਤਾ ਜੀ ਤਾਂ ਹੁਣ ਸਾਰਿਆਂ ਨੂੰ ਕਿਉਂਕਿ ਹੱਥ ਜੋੜ ਕੇ ਉਹ ਤਾਂ ਸਾਰਿਆਂ ਦਾ thanks ਕਰ ਰਹੇ ਨੇ, ਬੈਠੇ ਪਾਠ ਕਰ ਰਹੇ ਨੇ ਤੇ ਜਾਂ ਸਾਰੀ ਦੁਨੀਆ ਨੂੰ ਅਰਦਾਸ ਕਰਦੇ ਨੇ ਕਿ ਤੁਸੀਂ ਵੀ ਅਰਦਾਸਾਂ ਕਰੋ ਤਾਂ ਕਿ ਤੁਹਾਡੀ ਅਰਦਾਸ ਕਿਸੇ ਦੀ ਲੱਗੇ ਤੇ ਮੇਰਾ ਪੁੱਤ ਜਿਹੜਾ ਉਹ ਸਹੀ ਸਲਾਮਤ ਘਰ ਨੂੰ ਚਲਾ ਜਾਵੇ।
ਜੀ,
ਤੇ ਦੁਆਵਾਂ ਦਾ ਅਸਰ ਹੁੰਦਾ ਹੀ ਹੈ, ਆਪਾਂ ਸਾਰੇ ਦੇਖਦੇ ਹਾਂ ਨਾ ਕਿੰਨਾ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਸਾਰੇ ਲੋਕ ਲੱਗੇ ਹੋਏ ਨੇ ਦੁਆਵਾਂ ਕਰਨ।
ਬਿਲਕੁਲ।
ਤੇ ਕਿ ਇਸੇ ਗੱਲ ਦਾ ਅਸਰ ਹੈ ਕਿ ਅੱਜ ਜਿਹੜੀ ਹੁਣ ਸਵੇਰ ਦੀ ਨਿਊਜ਼ ਹੈ ਕਿ ਜਿਹੜਾ ਵੈਂਟੀਲੇਟਰ ਵੀ ਘਟਿਆ ਤੇ BP ਵੀ ਠੀਕ ਹੈ ਤੇ ਕਈ ਚੀਜ਼ਾਂ ਉਹਨਾਂ ਦੀ ਜਿਹੜੀ ਮੂਵਮੈਂਟ, ਜਿਵੇਂ ਮਾਤਾ ਨੇ ਕੱਲ੍ਹ ਬੁਲਾਇਆ ਤੇ ਉਹਦੇ ਅੱਖਾਂ ਦੇ ਵਿੱਚੋਂ ਡਾਕਟਰਾਂ ਨੇ ਮਹਿਸੂਸ ਕੀਤਾ ਕਿ ਇਹਨੂੰ ਅੰਦਰੋਂ ਫੀਲ ਹੋਇਆ, ਕਿਉਂਕਿ ਜਿਹੜੀਆਂ ਅਸੀਂ ਨਹੀਂ ਦੇਖ ਸਕਦੇ ਮੈਡੀਕਲ ਚੀਜ਼ਾਂ ਜਾਂ ਬਾਡੀ ਦੇ ਵਿੱਚ ਹਰਕਤਾਂ ਡਾਕਟਰਾਂ ਨੂੰ ਪਤਾ ਲੱਗ ਜਾਂਦੀਆਂ।
ਹੂੰ ਹੂੰ ਕਹਿ ਰਹੇ ਸੀ ਹੰਝੂ ਆਏ ਸੀ।
ਹੰਝੂ ਵੀ ਆਇਆ ਜੀ ਡਾਕਟਰਾਂ ਨੇ, ਬਿਲਕੁਲ ਬਿਲਕੁਲ।
ਹਾਂ
ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਸਾਨੂੰ ਉਮੀਦ ਆ ਵੀ ਜਿੰਨੀਆਂ ਅਸੀਂ ਦੁਆਵਾਂ ਕਰ ਰਹੇ ਹਾਂ, ਸਾਰੀ ਦੁਨੀਆ ਦੁਆ ਕਰ ਰਹੀ ਹੈ, ਉਹ ਦੁਆਵਾਂ ਦਾ ਅਸਰ ਬਹੁਤ ਜਲਦੀ Rajvir Jawanda ਫਿਰ ਸਾਡੇ 'ਚ ਠੀਕ ਹੋ ਕੇ, ਤੰਦਰੁਸਤ ਹੋ ਕੇ ਇਸੇ ਤਰ੍ਹਾਂ ਸਾਡੇ ਮੇਲੇ ਅਖਾੜੇ ਦੁਬਾਰਾ ਲਾਵੇ।
ਅੱਛਾ, ਇੱਕ ਚੀਜ਼ ਇਹ ਵੀ ਹੈ, ਇੱਦਾਂ ਲੱਗਦਾ ਪੰਜਾਬੀ ਇੰਡਸਟਰੀ ਨੂੰ ਵੀ ਨਜ਼ਰ ਲੱਗ ਗਈ ਆ, ਪਰ ਉੱਥੇ ਹੀ ਪੰਜਾਬੀ ਕਲਾਕਾਰਾਂ ਦਾ ਵੀ ਇਕੱਠ ਜੋ ਆ ਦੇਖਣ ਨੂੰ ਮਿਲਿਆ ਸੀਗਾ।
ਜੀ ਜੀ ਬਿਲਕੁਲ ਜੀ, ਸਾਰੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਐਸਾ ਕਲਾਕਾਰ ਹੋਊਗਾ ਜਿਹੜਾ ਨਹੀਂ ਆਇਆ, ਕਿਉਂਕਿ ਜਵੰਦਾ ਆਪਣੇ ਆਪ 'ਚ ਵਿੱਚ ਇੱਕ ਐਸਾ ਕਲਾਕਾਰ ਸੀ ਜਿਹਦੀ ਸਾਰਿਆਂ ਦੇ ਨਾਲ ਮਿੱਤਰਤਾ, ਸਾਰਿਆਂ ਦੇ ਨਾਲ ਭਾਈਚਾਰਕ ਸਾਂਝ ਸੀ, ਬੜਾ ਮਿਲਣਸਾਰ, ਹਸਮੁਖ, ਖੁਸ਼ ਮਿਜ਼ਾਜ ਤੇ ਸਪੋਰਟਸਮੈਨ ਤਾਂ ਹੈ ਹੀ ਸੀ, ਕਿਉਂਕਿ ਸਪੋਰਟਸਮੈਨ ਜਿਹੜੇ ਖੁੱਲ੍ਹੇ ਦਿਲ ਵਾਲੇ ਹੁੰਦੇ ਨੇ, ਇਸੇ ਕਰਕੇ ਇੰਨੀ ਦੁਨੀਆ ਉਹਦੀ ਖਬਰਾਂ ਨੂੰ ਆਉਂਦੀ ਆ, ਲੋਕ ਦੁਆਵਾਂ ਕਰਦੇ ਨੇ, ਸਵੇਰੇ ਆਉਂਦੇ, ਰਾਤੀ ਆਉਂਦੇ, ਸਾਰੀ ਸਾਰੀ ਰਾਤ ਲੋਕੀ ਬੈਠੇ ਰਹਿੰਦੇ ਨੇ।
ਹੂੰ ਬਿਲਕੁਲ।
ਸੋ ਇਹਦਾ ਕਿਤੇ ਨਾ ਕਿਤੇ ਅਸਰ ਹੈ ਕਿ ਇਹ ਜਿਹੜਾ ਪਰਮਾਤਮਾ ਕਰੇ ਕਿ Rajvir Jawanda ਬਹੁਤ ਜਲਦੀ ਠੀਕ ਹੋਵੇ।
ਜੀ, ਅਸੀਂ ਵੀ ਦੁਆ ਕਰਦੇ ਹਾਂ Rajvir Jawanda ਜਲਦੀ ਠੀਕ ਹੋ ਜਾਣ, ਫਿਰ ਤੋਂ ਅਖਾੜੇ ਲਗਾਉਣ, ਲੋਕ ਉਹਨਾਂ ਦੇ ਗੀਤਾਂ ਨੂੰ ਸੁਣਨ, ਕਿਉਂਕਿ ਗੀਤਾਂ ਉਹਨਾਂ ਦੇ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੀਗਾ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।